ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਆ ਪਿੰਡ ਰਸੂਲਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜੁਗਰਾਜ ਦੇ ਕੋਲੇ ਆਏ ਆ। ਅੱਜ ਦੋਸਤੋ ਇੱਕ ਸਿੰਕਦਰ ਦੀ ਧੀ ਤੁਹਾਨੂੰ ਦਿਖਾਵਾਂਗੇ, ਜਿਹੜੀ ਬਿਲਕੁਲ ਸੇਲ ਦੇ ਲਈ ਅਵੇਲੇਬਲ ਆ।
ਉਸ ਤੋਂ ਪਹਿਲਾਂ ਦੋਸਤੋ ਇੱਕ ਜਿਹੜਾ ਅੱਜ ਆਪਣਾ ਬਿਲਕੁਲ ਮਕਸਦ ਹੈਗਾ ਵੀਡੀਓ ਬਣਾਉਣ ਦਾ, ਉਹਦੇ ਵਿੱਚ ਆਪਾਂ ਤੁਹਾਨੂੰ ਇੱਕ ਝੋਟੀ ਦਿਖਾਵਾਂਗੇ, ਸਿੰਕਦਰ ਦੀ ਧੀ ਹੋਵੇਗੀ ਦੋਸਤੋ। ਸਿੰਕਦਰ ਬਹੁਤੇ ਵੀਰ ਤੁਸੀਂ ਜਾਣਦੇ ਹੋ ਜਿਹੜੇ ਬਰੀਡਰ ਵੀਰ ਨੇ, ਠੀਕ ਹੈ ਜੀ। L D F Lakshmi dairy farm ਵਾਲਿਆਂ ਦਾ ਜਿਹੜਾ ਦੋਸਤੋ ਬੁੱਲ ਆ ਸਿੰਕਦਰ, ਉਹਦੀ ਧੀ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ। ਪੂਰੀ ਗੱਲਬਾਤ ਆਪਾਂ ਵੀਰ ਜਗਰਾਜ ਦੇ ਨਾਲ ਕਰਾਂਗੇ, ਠੀਕ ਹੈ ਜੀ। ਇੱਕ ਮੋਟਾ ਬੇਸਿਕ ਤੌਰ 'ਤੇ ਮੈਂ ਤੁਹਾਨੂੰ ਦਿਖਾ ਦਿੰਦਾ, ਵੀਰ ਦਾ ਜਿਹੜਾ ਪਸ਼ੂ ਵਪਾਰ ਦਾ ਕੰਮ ਨਹੀਂ ਹੈਗਾ ਗਾ, ਘਰੇਲੂ ਪਸ਼ੂ ਆ, ਇੱਕ ਬਰੀਡ ਦੇ ਉੱਪਰ ਕੰਮ ਕਰਦੇ ਆ। ਪੇਸ਼ੇ ਵਜੋਂ ਜੇਕਰ ਦੋਸਤੋ ਮੈਂ ਦੱਸਣਾ ਚਾਹਾਂ ਤਾਂ ਤਕਰੀਬਨ ਵੀਰ ਡਾਕਟਰ ਵੈਟਰਨਰੀ ਡਾਕਟਰ ਲਾਈਨ ਦੇ ਨਾਲ ਸੰਬੰਧਿਤ ਨੇ ਅਤੇ ਟੀਕੇ ਜਿਹੜੇ ਆਪਦੇ ਹੱਥੀਂ ਬਿਲਕੁਲ ਏ ਆਈ ਕਰਦੇ ਨੇ, ਠੀਕ ਹੈ ਜੀ। ਅਤੇ ਪ੍ਰੋਪਰ ਗੱਲਬਾਤ ਆਪਾਂ ਕਰਾਂਗੇ ਪ੍ਰੋਫੈਸ਼ਨ ਦੇ ਬਾਰੇ ਵੀ ਅਤੇ ਕਿਹੜੇ ਕਿਹੜੇ ਅੱਜ ਬੱਚੇ ਜਿਹੜੇ ਆ ਮੋਹਰਾ ਦੇ ਵਿੱਚ ਚੰਗੇ ਸੀਮਨਾਂ ਦੇ ਬੱਚੇ ਆਏ ਨੇ, ਕੱਟੀਆਂ ਝੋਟੀਆਂ, ਉਹ ਪੂਰੀਆਂ ਪੁੱਛਾਂਗੇ ਵੀ ਕਿੰਨੇ ਕਿੰਨੇ ਕਿਹੜੇ ਕਿਹੜੇ ਸੀਮਨ ਰਖਾਏ ਸੀਗੇ ਜਾਂ ਕਿਹੜੇ ਕਿਹੜੇ ਸੀਮਨ ਦੇ ਬੱਚੇ ਆ ਵੀਰ ਉਹਨਾਂ ਨੇ ਪ੍ਰਾਪਤ ਕੀਤੇ ਆ। ਅੱਜ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਜੈਨੂਅਨ ਹੀ ਘਰੇਲੂ, ਠੀਕ ਹੈ ਜੀ, ਮਾਲ ਹੈਗਾ ਵੀਰ ਦੇ ਕੋਲ। ਅਤੇ ਰਿਕਾਰਡ ਵੀ ਜਿਹੜੀ ਝੋਟੀ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਸਿੰਕਦਰ ਦੀ, ਪ੍ਰੋਪਰ ਰਿਕਾਰਡ ਦੋਸਤੋ ਉਹਦਾ, ਪਹਿਲੇ ਸੂਬੇ ਦਾ ਕਿੰਨਾ ਮਿਲਕ ਆ, ਮਦਰ ਦਾ ਕੀ ਰਿਕਾਰਡ ਆ, ਉਹਦੀਆਂ ਭੈਣ ਉਹਦੀਆਂ ਜਿਹੜੀਆਂ ਸਿਸਟਰ ਨੇ, ਭੈਣਾਂ ਨੇ, ਉਹ ਵੀ ਦਿਖਾਵਾਂਗੇ ਵੀ ਕਿਸ ਕਿਸ ਸੀਮਨ ਦੀਆਂ ਜਿਹੜੀਆਂ ਅੱਗੇ ਦੋਸਤੋ ਉਹ ਬੱਚੀਆਂ ਨੇ, ਠੀਕ ਆ। ਅਤੇ ਜਿਹੜੀ ਅੱਜ ਦੋਸਤੋ ਖਾਸ ਗੱਲਬਾਤ ਆ, ਉਹ ਆਪਾਂ ਤੁਹਾਨੂੰ ਇਹ ਸਿੰਕਦਰ ਦੀ ਧੀ ਜਿਹੜੀ ਦਿਖਾਵਾਂਗੇ, ਇਹ ਬਿਲਕੁਲ ਸੇਲ ਦੇ ਲਈ ਅਵੇਲੇਬਲ ਨੇ, ਠੀਕ ਹੈ ਜੀ। ਅਵੇਲੇਬਿਲਟੀ ਜਿਹੜੀ ਇਸਦੀ ਇਹ ਹੈਗੀ ਆ, ਕੋਈ ਵੀਰ ਤੁਸੀਂ ਪਰਚੇਜ ਕਰ ਸਕਦੇ ਹੋ, ਠੀਕ ਹੈ ਜੀ। ਜਿਹੜੇ ਵੀਰ ਅੱਗੇ ਖਿਡਾਰੀ ਨੇ, ਜਿਹੜੇ ਅੱਗੇ ਖਾਸ ਤੌਰ 'ਤੇ ਬਰੀਡ 'ਤੇ ਕੰਮ ਕਰਨਾ ਤੁਸੀਂ, ਤੇ ਵੀਰ ਜਗਰਾਜ ਦੇ ਨਾਲ ਸੰਪਰਕ ਕਰ ਲਿਓ, ਠੀਕ ਆ। ਅੱਜ ਛੱਬੀ ਅਪ੍ਰੈਲ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਕਰ ਨੋਟ ਕਰ ਲਓ, ਡੇਢ ਕੁ ਵਜੇ ਦਾ ਜਿਹੜਾ ਦੋਸਤੋ ਦੁਪਹਿਰ ਦਾ ਸਮਾਂ ਹੈ, ਠੀਕ ਆ। ਤੇ ਪੂਰੀ ਗੱਲਬਾਤ ਆ ਆਪਾਂ ਵੀਰ ਜਗਰਾਜ ਦੇ ਨਾਲ ਕਰਦੇ ਹਾਂ, ਠੀਕ ਆ। ਇੱਕ ਵਾਰੀ ਪੂਰਾ ਤੁਸੀਂ ਸਰੀਰਕ ਬਣਤਰ ਦੇਖ ਲਓ, ਠੀਕ ਹੈ ਜੀ। ਆਹ ਫੇਸ ਕੁਆਲਿਟੀ ਆ ਤੇ ਆਹ ਜਿਹੜੀ ਬਾਡੀ ਬਣਤਰ ਹੈਗੀ ਆ ਝੋਟੀ ਦੀ, ਠੀਕ ਆ, ਠੀਕ ਆ। ਤੇ ਫੁੱਲ ਬਰੀਡ ਦੇ ਵਿੱਚ ਆ ਦੋਸਤੋ, ਠੀਕ ਆ। ਆਓ ਕਰਦੇ ਆ ਗੱਲਬਾਤ ਵੀਰ ਦੇ ਨਾਲ, ਪੁੱਛਦੇ ਆ ਕੀ ਇਨਫੋਰਮੇਸ਼ਨ ਆ। ਆਜੋ ਵੀਰ ਜਗਰਾਜ ਜੀ ਸਾਹਮਣੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ ਜਗਰਾਜ, ਕੀ ਹਾਲ ਨੇ?
ਵਧੀਆ ਵਧੀਆ ਜੀ। ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਜਗਰਾਜ ਵੀਰੇ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ ਸੀਗਾ, ਪੇਸ਼ੇ ਵਜੋਂ ਜਾਂ ਆਪਣਾ ਮਤਲਬ ਪ੍ਰੋਫੈਸ਼ਨ ਕਹਿ ਲਈਏ ਵੀ ਇੱਕ ਡਾਕਟਰੀ ਲਾਈਨ ਦੇ ਨਾਲ ਸੰਬੰਧਿਤ ਹੋ ਤੁਸੀਂ, ਵੈਟਰਨਰੀ ਦਾ, ਠੀਕ ਆ।
ਹਾਂਜੀ ਹਾਂਜੀ, ਵੈਟਰਨਰੀ ਦਾ ਕੰਮ ਆ ਜੀ ਆਪਣਾ, ਏ ਆਈ ਦਾ ਕੰਮ ਕਰਦੇ ਹਾਂ ਸਾਰਾ ਆਪਾਂ ਖੁਦ।
ਤੇ ਘਰੇਲੂ ਪਸ਼ੂ ਆ, ਮੈਨੂੰ ਲੱਗਦਾ ਵੀ ਇੱਕ ਅੱਧੀ ਮੱਝ ਤੋਂ ਤੁਸੀਂ ਵੱਖੋ ਵੱਖਰੇ ਸੀਮਨ ਯੂਜ਼ ਕਰਕੇ ਵੀ ਅੱਜ ਬਹੁਤ ਵਧੀਆ ਮਾਲ ਤਿਆਰ ਕਰ ਲਿਆ ਜੀ।
ਹਾਂਜੀ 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 ਆਪ ਮੈਂ ਜੀ ਇੱਕ ਮੱਝ, ਵੱਡੀ ਮੱਝ ਜਿਹੜੀ ਤੁਹਾਨੂੰ ਵਿਖਾਈ ਆ ਆਪਾਂ, ਚਲੋ ਵੀਡੀਓ 'ਚ ਦਿਖਾਈ ਦੇਣੀ ਆ, ਉਹ ਮੱਝ ਹਰਿਆਣੇ 'ਚੋਂ ਪਰਚੇਜ ਕੀਤੀ ਸੀ।
ਬਿਲਕੁਲ। ਅੱਛਾ ਜੀ,
ਹਾਂਜੀ, ਪਹਿਲੇ ਸੂਏ ਪਰਚੇਜ ਕੀਤੀ ਸੀ, ਉਹਦੀਆਂ ਹੀ ਆਪਣੇ ਕੋਲ ਚਾਰ ਪੰਜ ਝੋਟੀਆਂ ਨੇ। ਇਹ ਵੀ ਜਿਹੜੀ ਝੋਟੀ ਅੱਜ ਤੁਹਾਨੂੰ ਵਿਖਾ ਰਹੇ ਆ, ਇਹ ਵੀ ਉਸੇ ਮੱਝ ਦੀ ਆ।
ਠੀਕ ਆ ਜੀ,
ਹਾਂਜੀ, ਇਹ ਆਪ ਖੁਦ ਸਿਕੰਦਰ ਦੀ ਆ, ਲక్ష్ਮੀ ਡੇਅਰੀ ਫਾਰਮ ਵਾਲੇ ਦੀ।
ਬਿਲਕੁਲ।
ਇਹਦੇ ਪਹਿਲੇ ਸੂਏ ਦੀ ਕੱਟੀ ਕੋਹੇਨੂਰ ਦੀ ਲਈ ਆ ਇਹਦੇ ਤੋਂ, ਤੇ ਇਸ ਵਾਰ ਇਹ ਅਰਜਨ ਕੁੰਗੜ ਤੋਂ ਗੱਭਣ ਆ ਜੀ।
ਹਾਂਜੀ, ਇਸ ਵਾਰ।
ਹਾਂਜੀ, ਇਸ ਵਾਰ ਪਹਿਲਾਂ ਨੇ ਖੀਰੀ ਸੂਈ ਸੀਗੀ ਤੇ ਹੁਣ ਛੇ ਦੰਦ ਆ ਜੀ ਮੂੰਹ।
ਹਾਂਜੀ, ਹਾਂ, ਅਰਜਨ ਕੁੰਗੜ ਹਰਿਆਣੇ ਤੋਂ ਜਿਹੜਾ,
ਹਾਂ ਹਾਂ, ਅਰਜਨ ਕੁੰਗੜ, ਕੁੰਗੜ ਪਿੰਡ ਤੋਂ ਆ, ਭਿਵਾਨੀ ਜ਼ਿਲ੍ਹਾ, ਹਾਂਜੀ, ਹਰਿਆਣੇ 'ਚ, ਹਰਿਆਣੇ 'ਚ।
ਹਾਂਜੀ, ਹਰਿਆਣੇ ਤੋਂ, ਭਵਾਨੀ ਜ਼ਿਲ੍ਹਾ ਹਰਿਆਣੇ ਤੋਂ ਕੁੰਗੜ ਬੁੱਲ ਵੀਰ ਸਾਰੇ ਜਾਣਕਾਰ ਨੇ।
ਹਾਂ ਹਾਂਜੀ, ਹਾਂ ਹਾਂ, ਅਰਜਨ Bull ਨੂੰ ਸਾਰੇ ਜਾਣਦੇ ਆ ਜੀ, ਬਹੁਤ ਚੰਗਾ ਬੁੱਲ।
ਤੇ ਬਿਲਕੁਲ ਜੀ। ਤੇ ਇਹਦੀ ਜਿਹੜੀ ਇਹਦੀ ਪਹਿਲੇ ਸੂਬੇ ਦੀ ਜਿਹੜੀ ਬੱਚੀ ਸੀਗੀ, ਉਹ ਕਿਸ ਸੀਮਨ ਦੀ ਸੀ?
ਹਾਂ, ਉਹ ਕੋਹੇਨੂਰ ਦੀ ਜੀ, ਲక్ష్ਮੀ ਡੇਅਰੀ ਫਾਰਮ ਦਾ ਕੋਹੇਨੂਰ ਆ।
ਕੋਹੇਨੂਰ।
ਹਾਂਜੀ ਹਾਂਜੀ, ਨਾਲ ਹੀ ਉਹ ਕੱਟੀ ਆ ਸਾਹਮਣੇ ਬੱਝੀ ਆ ਜੀ।
ਬਿਲਕੁਲ ਬਿਲਕੁਲ ਮ
ਇੱਕ ਸਾਲ ਦੀ ਹੋਈ ਆ, ਉਹਦੀ ਬਹੁਤ ਜ਼ਿਆਦਾ ਗਰੋਥ, ਬਹੁਤ ਚੰਗਾ ਬੱਚਾ ਪਾਇਆ ਜੀ ਇਹਨੇ। ਅੱਗੇ ਉਸ ਤੋਂ ਵੀ ਚੰਗੇ ਬੱਚੇ ਦੀ ਉਮੀਦ ਆ, ਕਿਉਂਕਿ ਅਰਜਨ Bull ਜਿਹੜਾ ਆ ਬਹੁਤ ਟੌਪ ਦੇ ਬੱਚੇ ਪਾਉਂਦਾ ਆ।
ਬਿਲਕੁਲ ਜੀ।
ਹਾਂਜੀ ਹਾਂਜੀ
ਆਪ ਹੁਣ ਗੱਭਣ ਅਰਜਨ ਕੁੰਗੜ ਤੋਂ ਆ, ਠੀਕ ਆ ਜੀ।
ਹਾਂਜੀ, ਅਰਜਨ ਕੁੰਗੜ ਤੋਂ ਆ ਜੀ। ਹਾਂਜੀ,
ਤੇ ਵੇਖ ਸਕਦੇ ਹੋ ਦੋਸਤੋ ਤੁਸੀਂ ਜਿਹੜਾ ਬਰੀਡ ਦਾ ਸੁਮੇਲ ਆ, ਠੀਕ ਆ ਜੀ, ਵੱਖ-ਵੱਖ ਬਰੀਡਾਂ ਦਾ, ਤੇ ਉਹ ਤੁਸੀਂ ਆ ਵੇਖ ਸਕਦੇ ਹੋ, ਠੀਕ ਆ। ਤੇ ਜਿਹੜੀ ਇੱਕ ਕੋਹੇਨੂਰ ਦੀ ਬੱਚੀ ਆ, ਇਹ ਕੋਹੇਨੂਰ ਦੀ ਪਹਿਲੇ ਸੂਬੇ ਦੀ ਬੱਚੀ ਆ, ਠੀਕ ਆ। ਇਹ ਤੁਸੀਂ ਵੇਖੋ ਵੀ ਬਿਲਕੁਲ ਐਨ ਜੈਡ ਬਲੈਕ ਆ ਤੇ ਇੱਕ ਸਾਲ ਦੀ ਆ। ਤੇ ਅੱਗੇ ਝੋਟੀ ਫੇਰ ਆ ਜਗਰਾਜ ਵੀਰੇ ਹੈ ਛੇ ਦੰਦ ਆ ਨਾ, ਛਿੱਗੀ ਆ, ਮੂੰਹੋਂ ਛਿੱਗੀ ਆ।
ਛੇ ਦੰਦ, ਛੇ ਦੰਦ ਵਿਖਾ ਦਿੰਦੇ ਜੀ ਮੂੰਹ
ਫੇਰ ਆਪਾਂ ਗੱਲਬਾਤ ਕਰਦੇ ਹਾਂ ਹੋਰ ਜੀ। ਆਹ ਵੇਖੋ ਜੀ, ਛੇ ਦੰਦ ਆ ਦੋਸਤੋ, ਤੇ ਹਜੇ ਛੇ ਦੰਦ ਛਿੱਗੀ ਦੇ ਜਿਹੜਾ ਛੇ ਉਹ ਬਰਾਬਰ ਨਹੀਂ ਕੀਤੇ, ਠੀਕ ਹੈ।
ਕੰਨੀ ਵਾਲਾ ਦੰਦ ਵੇਖੋ ਜੀ।
ਤੇ ਕੰਨੀ ਵਾਲੇ ਦੰਦ ਤੁਸੀਂ ਵੇਖੋ, ਠੀਕ ਹੈ ਜੀ। ਆਹ ਦੁੱਧ ਦੰਦ ਹਜੇ ਕੰਨੀ ਵਾਲੇ ਹੈਗੇ, ਬਾਕੀ ਸਤਾਈ ਦੰਦ ਆ ਛੇ ਆ ਚੁੱਕੇ ਆ।
ਠੀਕ ਆ। ਤੇ ਪਹਿਲੇ ਸੂਬੇ ਦੀ ਜਿਹੜੀ ਕੋਹੀਨੂਰ ਦੀ ਬੱਚੀ ਆ ਦੋਸਤੋ, ਗਰੋਥ ਤੁਸੀਂ ਵੇਖੋ, ਝੋਟੀ ਫੇਰ ਦੂਜੇ ਸੂਬੇ ਲਈ ਬਿਲਕੁਲ ਤਿਆਰ ਆ, ਕੋਈ ਪੰਜਾਂ ਛੇਆਂ ਦਿਨਾਂ ਤੱਕ ਜਿਹੜਾ ਸੂਣ ਦੀ ਤਿਆਰੀ ਆ। ਤੇ ਆਹ ਗਰੋਥ ਵੇਖੋ ਪਹਿਲੇ ਸੂਬੇ ਦੀ, ਆਹ ਕੱਟੀ ਆ। ਕਈ ਵੀਰਾਂ ਨੂੰ ਹੁੰਦਾ ਵੀ ਹੁਣ ਛੋਟੀਆਂ ਕੱਟੀਆਂ ਹੈ ਨਾ, ਬਰੀਡ ਵਾਲਾ ਪਸ਼ੂ ਬਹੁਤ ਜਲਦੀ ਵੱਧਦਾ। ਇਹ ਵੀ ਗੱਲ ਜਿਹੜੀ ਆ ਜ਼ਰੂਰ ਮੰਨਣ ਦੇ ਵਿੱਚ ਆ ਵੀ ਨੋਰਮਲੀ ਆਪਾਂ ਟੀਕੇ ਰਖਾਉਂਦੇ ਆ, ਉਹਨਾਂ ਦੀ ਗਰੋਥ ਅਤੇ ਜਿਹੜਾ ਬਰੀਡ ਵਾਲੇ ਏ ਆਈ ਦੀ ਜਾਂ ਟੀਕੇ ਦੀ ਗਰੋਥ ਦੇ ਵਿੱਚ ਜਿਹੜਾ ਦੋਸਤੋ ਬਹੁਤ ਜ਼ਿਆਦਾ ਫਰਕ ਹੁੰਦਾ। ਅੱਛਾ ਵੀਰੇ ਜਗਰਾਜ, ਕਿੰਨਾ ਕੁ ਮਿਲਕ ਇਹਨੇ ਪਾਇਆ ਹੈਗਾ ਪਹਿਲੇ ਸੂਏ?
ਇਹਨੇ ਵੀਰ ਜੀ ਪਹਿਲੇ ਨੇ ਖੀਰੀ ਨੇ ਚੌਦਾਂ ਲੀਟਰ ਦੁੱਧ ਦਿੱਤਾ ਜੀ ਆਪਣੇ ਕੋਲ।
ਚੌਦਾਂ ਲੀਟਰ।
ਹਾਂਜੀ, ਚੌਦਾਂ ਲੀਟਰ ਖੀਰੀ ਨੇ, ਪਿਓਰ ਮੋਹਰਾ ਦੇ ਵਿੱਚ ਆ, ਚੌਦਾਂ ਲੀਟਰ ਮੰਨ ਲਓ ਵੀ ਖੀਰੀ ਨੇ ਦੁੱਧ ਦਿੱਤਾ।
ਹਾਂਜੀ,
ਤੇ ਇਸ ਵਾਰ ਅੱਗੇ ਤੋਂ ਆਪਾਂ ਕਮ ਸੇ ਕਮ ਵੀ ਸੋਲਾਂ ਤੋਂ ਸਤਾਰਾਂ ਲੀਟਰ, ਸਤਾਰਾਂ ਲੀਟਰ ਦੀ ਉਮੀਦ ਕਰਦੇ ਹਾਂ ਜੀ।
ਠੀਕ ਹੈ ਜੀ।
ਇੰਨਾ ਦੇਣਾ ਚਾਹੀਦਾ। ਛੇ ਦੰਦ ਆ, ਤੀਜੇ ਸੂਏ ਜਾ ਕੇ ਫੇਰ ਇਹਨੇ ਅੱਪ ਕਰਨਾ ਜੀ, ਕਿਉਂਕਿ ਅਜੇ ਤੱਕ ਮੰਨ ਲਓ ਵੀ ਦੰਦਾਂ ਤੋਂ ਵੀ ਛੇ ਦੰਦ ਨੇ, ਅਜੇ ਉਮਰ 'ਚ ਭਰੀ ਨਹੀਂ ਝੋਟੀ ਪੂਰੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਹਜੇ ਜੇਕਰ ਆਪਾਂ ਗੱਲ ਕਰੀਏ ਦੰਦੋਂ ਜ਼ਬਾਨ ਨਹੀਂ ਹੈਗੀ ਗੀ ਹੈ ਨਾ, ਛੇ ਦੰਦ ਦੇ ਹਜੇ, ਕੰਨੀ ਵਾਲੇ ਦੰਦ ਉਵੇਂ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ, ਬਿਲਕੁਲ ਦੁੱਧ ਦੰਦ ਆ, ਅਸਥਾਈ ਦੰਦ ਆ ਜਿਹੜੇ ਕੰਨੀ ਵਾਲੇ ਦੰਦ, ਬਾਕੀ ਜਿਹੜੇ ਛੇ ਦੰਦ ਆ ਦੋਸਤੋ ਉਹ ਸਥਾਈ ਹੋ ਗਏ ਆ। ਤੇ ਆਹ ਜਿਹੜੀ ਬੈਕ ਸਾਈਡ ਤੋਂ ਤੁਸੀਂ ਵੇਖੋ ਹਵਾਨੇ ਦੀ ਬਣਤਰ, ਪੂਰੀ ਸ਼ੇਪ ਦੇਖੋ। ਹਜੇ ਘੱਟੋ ਘੱਟ ਵੀ ਜੇਕਰ ਆਪਾਂ ਲਿਖਤੀ ਤੌਰ 'ਤੇ ਵੀਰ ਜਗਰਾਜ ਗੱਲ ਕਰ ਲਈਏ ਵੀ ਇੱਕ ਹਫ਼ਤਾ ਬਾਕੀ ਹੈ ਜੀ, ਇੱਕ ਹਫ਼ਤਾ ਬਾਕੀ ਹੈ ਦੋਸਤੋ।
ਇੱਕ ਹਫ਼ਤਾ ਬਾਕੀ ਹੈ ਜੀ। ਹਾਂਜੀ,
ਤੇ ਜਿਸ ਵੀਰ ਨੇ ਸ਼ੌਂਕ ਪਗਾਉਣਾ, ਪੈਸੇ ਜਿਹੜੇ ਦੋਸਤੋ ਆਪਾਂ ਨੋਰਮਲ ਪਸ਼ੂਆਂ ਦੇ ਉੱਪਰ ਵੀ ਖਰਚ ਕਰਦੇ ਆ, ਕੋਈ ਸਵਾ ਸਵਾ ਲੱਖ ਦੀ ਨੋਰਮਲ ਜੇ ਇਹ ਨੱਬੇ ਨੇ ਇਸੇ ਤਰ੍ਹਾਂ ਦੀ ਝੋਟੀ ਖੜੀ ਹੋਵੇ ਤਾਂ ਸਵਾ ਲੱਖ ਦੀ ਝੋਟੀ ਵੈਸੇ ਵੀ ਆਪਾਂ ਘਰੋਂ ਸੇਲ ਕਰ ਸਕਦੇ ਹਾਂ, ਜਿਹੋ ਜੀ ਇਹਦੀ ਬਾਡੀ ਬਣਤਰ ਆ, ਹਵਾਨੇ ਦਾ ਸਟਰਕਚਰ ਆ। ਪਰ ਜਿਹੜਾ ਇਹ ਲਾਣਾ ਘਰਾਣਾ ਇਹਦਾ ਜਿਹੜਾ ਫੁੱਲ ਬਟਾ ਫੁੱਲ ਵੀ ਆਪਣੇ ਕੋਲ ਹੈਗਾ।
ਸਾਰਾ ਸਾਰਾ ਜੀ ਆਪਣੇ ਘਰ ਦੀ ਹੈ ਜੀ, ਇਹਦੀ ਮਾਂ ਵੀ ਆਪਣੇ ਕੋਲ ਆ, ਇਹਦੀਆਂ ਭੈਣਾਂ ਆਪਣੇ ਕੋਲ ਆ, ਤੇ ਇਹ ਤੋਂ ਛੋਟੀ ਭੈਣ ਵੀ ਇਹਦੀ ਸੂਈ ਆ ਇਸ ਵਾਰ ਪਹਿਲਾਂ, ਉਹ ਵੀ ਪੰਦਰਾਂ ਸੋਲਾਂ ਲੀਟਰ ਤੇ ਚੱਲ ਰਹੀ ਆ।
ਬਿਲਕੁਲ ਚੱਲ ਰਹੀ ਹੈ।
ਹਾਂਜੀ ਹਾਂਜੀ ਹਾਂਜੀ। ਸਾਰਾ
ਇਸ ਦੀ ਮਦਰ ਦਾ ਵੀਰ ਜੀ ਮੰਨ ਲਓ ਵੀ ਇਹ ਪਹਿਲੇ ਸੂਬੇ ਦੀ ਬੱਚੀ ਸੀ ਜਾਂ ਦੂਜੇ ਸੂਬੇ ਦੀ ਸੀ?
ਇਹ ਦੂਜੇ ਸੂਏ ਦੀ ਜੀ, ਦੂਜੇ ਸੂਏ ਦੀ।
ਦੂਜੇ ਸੂਬੇ ਦੀ ਸੀ।
ਹਾਂਜੀ, ਪਹਿਲ
ਮਦਰ ਦਾ ਰਿਕਾਰਡ ਕਿੰਨਾ ਕੁ ਆਪਾਂ ਨੋਰਮਲ ਜਿਵੇਂ ਆਪਾਂ ਸੇਵਾ ਕਰਦੇ ਹਾਂ ਵੀ ਕਿੰਨਾ ਕੁ ਰਿਕਾਰਡ ਹੈਗਾ ਸੀ?
ਮੱਝ ਦਾ ਜੀ ਚੌਦਾਂ ਪੰਦਰਾਂ ਲੀਟਰ ਦਾ ਰਿਕਾਰਡ ਆ ਜੀ ਇਹਦੀ ਮਾਂ ਦਾ।
ਚੌਦਾਂ ਪੰਦਰਾਂ ਦਾ।
ਹਾਂਜੀ ਹਾਂਜੀ।
ਤੇ ਪਹਿਲੇ ਸੂਬੇ ਇਹਨੇ ਫਿਰ ਦੇਤਾ ਸੀਗਾ?
ਇਹਨੇ ਪਹਿਲੇ ਸੂਏ ਚੌਦਾਂ ਲੀਟਰ ਦੇਤਾ ਜੀ।
ਪਹਿਲੇ ਸੂਬੇ।
ਹਾਂਜੀ, ਪਹਿਲੇ ਸੂਏ ਚੌਦਾਂ ਲੀਟਰ ਦੇਤਾ। ਇਹ ਆਪਦੀ ਮਾਂ ਨਾਲੋਂ ਗਾਂਹ ਮੰਨ ਲਓ ਵੀ ਅੱਪ ਜਾਊਗੀ, ਉੱਪਰ ਜਾਊਗੀ, ਕਿਉਂਕਿ ਬਰੀਡਿੰਗ ਦਾ ਹੀ ਇਹ ਇਹੀ ਬਰੀਡਿੰਗ ਦਾ ਹੁੰਦਾ ਆ ਕਿ ਮੰਨ ਲਓ ਜਿੱਦਾਂ ਜਿੱਦਾਂ ਮੰਨ ਲਓ ਗਾਂਹ ਗਾਂਹ ਕੱਟੀਆਂ ਆਉਂਦੀਆਂ, ਇਹ ਦੁੱਧੋਂ ਵੱਧਦੀਆਂ ਆਪਦੀ ਮਾਂ ਨਾਲੋਂ।
ਠੀਕ ਹੈ ਜੀ। ਹੂੰ
ਸੀਮਨ ਲਾਉਣ ਦਾ ਇਹੀ ਫਾਇਦਾ ਜੀ, ਚੰਗੇ ਸੀਮਨ ਵਰਤਣ।
ਬਿਲਕੁਲ ਬਿਲਕੁਲ ਵੀ। ਬਾਕੀ ਦੋਸਤੋ ਤੁਸੀਂ ਵੀਰ ਦੀ ਗੱਲਬਾਤ ਸੁਣ ਲਈ ਹੈ। ਮਦਰ ਬੇਸ਼ੱਕ ਪੰਦਰਾਂ ਕੁ ਚੌਦਾਂ ਪੰਦਰਾਂ ਲੀਟਰ ਵਾਲੀ ਸੀਗੀ, ਪਰ ਇਹ ਸਿਕੰਦਰ ਦੀ ਧੀ ਨੇ ਪਹਿਲੇ ਸੂਏ ਵੀਰ ਨੇ ਦੱਸਤਾ ਵੀ ਘੱਟੋ ਘੱਟ ਵੀ ਤੇਰਾਂ ਚੌਦਾਂ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਤੱਕ ਦੀ ਜੀ ਜਿਹੜੀ ਮਿਲਕ ਦੀ ਕਪੈਸਿਟੀ ਆ ਦੋਸਤੋ, ਹਾਈਐਸਟ ਮਿਲਕ ਐਲਡ ਜਿਹੜੀ ਹੈਗੀ ਆ ਦੋਸਤੋ ਇਹਦੀ ਰਹੀ ਹੈਗੀ ਆ। ਪੀਕ ਲੈਵਲ ਸੀ ਜਿਹੜਾ ਚੌਦਾਂ ਲੀਟਰ ਸੀਗਾ। ਇਸ ਵਾਰ ਉਮੀਦ ਵੀਰ ਕਰਦਾ ਵੀ ਦੱਸਦਾ ਹੈ ਵੀ ਘੱਟੋ ਘੱਟ ਵੀ ਦੂਜੇ ਸੂਬੇ ਸੈਕਿੰਡ ਲੈਕਟੇਸ਼ਨ ਦੇ ਵਿੱਚ ਇਸ ਨੂੰ ਜਿਹੜਾ ਪੰਦਰਾਂ ਤੋਂ ਸੋਲਾਂ ਪੰਦਰਾਂ ਸੋਲਾਂ ਲੀਟਰ ਮਿਲਕਿੰਗ ਕਰਾਉਣੀ ਚਾਹੀਦੀ ਆ। ਬਾਕੀ ਤੁਸੀਂ ਵੇਖੋ ਸੇਵਾ ਸੂਵਾ ਵਾਲੇ ਪਾਸਿਓਂ ਵੀ, ਕਿਉਂਕਿ ਵੈਟਨਰੀ ਦਾ ਡਾਕਟਰੀ ਲਾਈਨ ਆ ਵੀਰ ਦੀ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਇੱਕ ਚੰਗੀ ਸਾਂਭ ਸੰਭਾਲ ਆ ਹਰ ਇੱਕ ਤਰ੍ਹਾਂ ਦੀ ਦੋਸਤੋ, ਗਰੋਥ ਹੈ ਨਾ, ਹਰ ਇੱਕ ਸਮੇਂ ਡਾਈਟ ਪਲਾਨ ਵੀਰ ਨੂੰ ਪਤਾ ਹੈ। ਅਤੇ ਮੋਟੇ ਤੌਰ 'ਤੇ ਮੈਂ ਇੱਕ ਇਹਦੀ ਮਦਰ ਵੀ ਤੁਹਾਨੂੰ ਦਿਖਾ ਦਿੰਦਾ ਵੀਰ ਜਗਰਾਜ, ਇਸ ਦੀ ਮਦਰ ਦਿਖਾ ਦਈਏ, ਬਾਅਦ 'ਚ ਤੋਰ ਕੇ ਦਿਖਾਉਂਦੇ ਆਪਾਂ।
ਚਲੋ ਜੀ।
ਆਹ ਦੇਖੋ ਜੀ,
ਆਹ ਜੀ ਆ ਆਹ ਜੀ ਮਦਰ ਆ ਜੀ।
ਇਹ ਮਦਰ ਆ ਜੀ।
ਹਾਂਜੀ ਹਾਂਜੀ
ਠੀਕ ਆ। ਹੁਣ ਵਿਆਹ ਤੋਂ ਹੋਵੇਗਾ ਪੰਜਵਾਂ ਪੰਜਵਾਂ ਛੇਵਾਂ ਵਿਆਹ ਤੋਂ ਹੋਊ ਕਹਿੰਦਾ,
ਹਾਂਜੀ, ਇਹ ਪੰਜਵੇਂ ਛੇਵੇਂ ਸੂਏ ਹੈਗੀ ਹੈ ਜੀ ਪੰਜਵੇਂ।
ਪੰਜਵੇਂ ਛੇਵੇਂ ਸੂਬੇ ਆ।
ਹਾਂਜੀ ਹਾਂਜੀ, ਇਹਦੀਆਂ ਝੋਟੀਆਂ ਨੇ ਬਾਕੀ ਸਾਰੀਆਂ, ਉਹ ਪ- ਪਹਿਲਣ ਦੀ ਉਹ ਸੀਗੀ ਤੇ ਦੂਜੇ ਸੂਏ ਦੀ ਉਹ ਜਿਹੜੀ ਆਪਾਂ ਵਿਖਾਈ ਆ, ਤੇ ਤੀਜੇ ਸੂਏ ਦੀ ਆਹ ਝੋਟੀ ਹੈ ਜੀ।
ਠੀਕ ਆ। ਤੇ ਹਾਂਜੀ, ਤੀਜੇ ਸੂਬੇ ਦੀ ਇਹ ਆ।
ਹਾਂਜੀ, ਇਹ ਝੋਟੀ ਆ, ਮੰਨ ਲਓ ਵੀ ਪਿਓਰ ਮੋਹਰਾ ਦੇ ਵਿੱਚ ਆ, ਹਰਿਆਣੇ ਤੋਂ ਆਪਾਂ ਮੱਝ ਪਰਚੇਜ ਕੀਤੀ ਸੀ ਇਹ ਜਿਹੜੀ।
ਠੀਕ ਆ ਜੀ,
ਹਾਂਜੀ ਹਾਂਜੀ, ਤੇ ਇਹਨੇ ਗਾਂ ਨਗੀਨੇ ਪੈਦਾ ਕੀਤੇ ਆਪਣੇ ਕੋਲ ਜੀ ਸਾਰੇ।
ਬਿਲਕੁਲ ਜੀ ਬਿਲਕੁਲ। ਅੱਗੇ ਫਿਰ ਝੋਟੀ ਆ, ਉਹ ਵੀ ਇਸੇ ਦੀ ਆ,
ਉਹ ਵੀ ਇਸੇ ਦੀ, ਇਹ ਚੌਥੇ ਸੂਏ ਦੀ ਮੋਦੀ ਦੀ ਹੈ ਜੀ।
ਇਹ ਮੋਦੀ ਦੀ ਆ ਗਈ ਹੈ।
ਹਾਂਜੀ, ਇਹ ਮੋਦੀ ਦੀ ਹੈ।
ਕੋਈ ਗੱਲ, ਆਹ ਵੇਖੋ ਜੀ, ਆਹ ਮੋਦੀ ਦੀ ਆ ਦੋਸਤੋ। ਵੇਖੋ ਮਦਰ ਇੱਕ ਹੀ ਆ ਜਿਹੜੀ ਤੋਂ ਝੋਟੀ ਆਪਾਂ ਤੁਹਾਨੂੰ ਸਿਕੰਦਰ ਦੀ ਦਿਖਾਈ ਆ ਦੋਸਤੋ, ਸੇਲ ਦੇ ਲਈ ਅਵੇਲੇਬਲ ਨੇ।
ਹਾਂਜੀ, ਇਹ ਮੋਦੀ ਦੀ।
ਉਹਦੀ ਸਿਸਟਰ ਹੈ, ਉਹਦੀ ਸਿਸਟਰ ਆ, ਪਰ ਸੀਮਨ ਵੱਖੋ ਵੱਖਰੇ ਯੂਜ਼ ਕੀਤੇ ਆ। ਇਹ ਮੋਦੀ ਦੀ ਬੱਚੀ ਲੈ ਲਈ ਆ ਵੀਰ ਨੇ।
ਹਾਂਜੀ,
ਠੀਕ ਆ। ਇੱਕ ਕੋਹਿਨੂਰ ਦੀ ਬੱਚੀ ਲੈ ਲਈ ਆ,
ਇਹ ਅਰਜਨ ਦੀ ਵੀਰ ਜੀ ਇੱਕ ਗੱਲ ਹੋ ਰਿਹਾ, ਇਹ ਅਰਜਨ ਦੀ ਹੈ ਜਿਹੜਾ ਸੀਮਨ ਐਰਕੀ ਫੇਰ ਉਸ ਝੋਟੀ ਨੂੰ ਲਾਇਆ ਆਪਾਂ।
ਇਹ ਅਰਜਨ ਦੀ ਆ। ਲਓ ਵੀ ਦੋਸਤੋ ਵੇਖੋ, ਰਿਜ਼ਲਟ ਕਰੋ ਚੈੱਕ ਵੀ ਕਿਸੇ ਵੀਰ ਦੇ ਘਰੇ ਆ ਜਾਵੇ ਕੱਟੀ, ਜੇਕਰ ਉਹ ਝੋਟੀ ਦੇ ਦਿੰਦੀ ਆ ਜਿਹੜੀ ਆਪਾਂ ਵਿਕਾਊ ਵੀਰ ਕਰ ਰਿਹਾ।
ਹਾਂਜੀ, ਇਹ ਅਰਜਨ
ਤੇ ਜੇਕਰ ਅਰਜਨ ਦੀ ਦੋਸਤੋ ਅੱਗੇ ਬੇਸ਼ੱਕ ਨਸਲ ਆਉਂਦੀ ਆ, ਕੱਟਾ ਆ ਜੇ ਚਾਹੇ ਆ ਜੇ ਕੱਟੀ, ਠੀਕ ਆ ਜੀ, ਉਹ ਤਾਂ ਵਾਹਿਗੁਰੂ ਦੇ ਹੱਥ ਆ। ਬਾਕੀ ਕੱਟੀ ਆਊਗੀ ਤੇ ਇਮੈਜਿਨ ਤੁਸੀਂ ਕਰ ਸਕਦੇ ਹੋ ਵੀ ਕੱਦ ਕਾਠੀ ਵੇਖੋ, ਵੀਰ ਦੇ ਕੱਦ ਦੇ ਪੂਰੇ ਬਰਾਬਰ ਆ। ਠੀਕ ਹੈ ਜੀ।
ਦੇਖੋ ਜੀ,
ਆਹ ਸ਼ੋਲਡਰ ਦੇ ਲਾ ਲਓ ਵੀ ਬਿਲਕੁਲ ਜਿਹੜਾ ਪੁੱਠਾ ਬਰਾਬਰ ਆ, ਕੰਨ ਨੂੰ ਟੱਚ ਕਰਦਾ, ਐਡਾ ਕੱਦ ਕਾਠ ਆ। ਠੀਕ ਹੈ ਜੀ। ਆਹ ਰਿਜ਼ਲਟ ਆ ਅਰਜਨ ਦਾ, ਅਰਜਨ ਕੁੰਗੜ ਦਾ। ਆਹ ਕਰੋ ਚੈੱਕ। ਤੇ ਵੀਰ ਜਗਰਾਜ, ਇਹਨੇ ਪਹਿਲੇ ਸੂਏ ਹੁਣ ਚੱਲ ਰਹੀ ਹੋਊਗੀ, ਕੀ ਮਿਲਕਿੰਗ ਸੀ ਇਹਦੀ ਅਰਜਨ ਕੁੰਗੜ ਦੀ ਬੱਚੀ ਦੀ?
ਇਹਦੀ ਪੰਦਰਾਂ ਸੋਲਾਂ ਲੀਟਰ ਦੀ ਜੀ।
ਪੰਦਰਾਂ ਸੋਲਾਂ ਲੀਟਰ।
ਹਾਂਜੀ, ਪੰਦਰਾਂ ਤੋਂ ਸੋਲਾਂ ਲੀਟਰ ਪਹਿਲਾਂ ਨੇ ਕੱਢਿਆ।
ਹੁਣ ਡਰਾਈ ਪੀਰੀਅਡ ਆ ਜਾਂ ਹੁਣ ਮਤਲਬ ਦੁੱਧ ਚੱਲ ਰਿਹਾ ਜੀ?
ਨਹੀਂ, ਹੁਣ ਇਹਨੂੰ ਪੰਜ ਤੋਂ ਛੇ ਮਹੀਨੇ ਹੋ ਗਏ ਜੀ ਸੂਈ।
ਹੁਣ ਕਿੰਨਾ ਫਿਲਹਾਲ ਹੈਗਾ ਥੱਲੇ ਦੁੱਧ?
ਹੁਣ ਫਿਲਹਾਲ ਬਾਰਾਂ ਲੀਟਰ ਦੁੱਧ ਅੱਜ ਵੀ ਇਹਦੇ ਥੱਲੇ ਤਿਆਰ ਹੈ।
ਬਾਰਾਂ ਲੀਟਰ ਅੱਜ ਵੀ ਤਿਆਰ ਆ।
ਹਾਂਜੀ ਹਾਂਜੀ, ਬਾਰਾਂ ਲੀਟਰ ਅੱਜ ਵੀ ਦੇ ਰਹੀ ਹੈ।
ਲਓ ਵੀ ਦੋਸਤੋ, ਵਿਖਾਉਣ ਦਾ ਜਿਹੜਾ ਮਕਸਦ ਇਹੋ ਹੀ ਆ ਵੀ ਫੁੱਲ ਬਟਾ ਫੁੱਲ ਜਿਹੜਾ ਬਰੀਡ ਤੇ ਵੀਰ ਨੇ ਕੰਮ ਕੀਤਾ। ਠੀਕ ਆ ਜੀ। ਤੇ ਪ੍ਰੋਫੈਸ਼ਨ ਵਾਈਜ਼ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀਰ ਦਾ ਕੀ ਆ। ਤੇ ਆਹ ਜਿਹੜੀ ਇੱਕੋ ਮਦਰ ਆ, ਇੱਕ ਮਦਰ ਤੋਂ ਘੱਟੋ ਘੱਟ ਵੀ ਪੰਜ ਝੋਟੀਆਂ ਲਈਆਂ ਤੇ ਕਦੀ ਕੱਟੇ ਕੁੱਟੇ ਨਹੀਂ ਫਿਰ ਦਿੱਤੇ, ਹਨਾ ਜੀ?
ਨਹੀਂ, ਇਹਨੇ ਮੱਝ ਨੇ ਕੱਟਾ ਦਿੱਤਾ ਹੀ ਨਹੀਂ ਜੀ ਆਪਣੇ ਕੋਲ ਆ ਕੇ, ਇੱਕ ਵੀ ਕੱਟਾ ਨਹੀਂ ਦਿੱਤਾ।
ਹਨਾ ਜੀ। ਲਓ ਜੀ, ਲਾਈਨ ਵਾਈਜ਼ ਆ ਦੋਸਤੋ ਵੀ ਮੋਦੀ ਦੀ ਆ, ਅਰਜਨ ਕੁੰਗੜ ਦੀ ਆ, ਜਿਸ ਤੋਂ ਹੁਣ ਉਹ ਝੋਟੀ ਗੱਭਣ ਜਿਹੜੀ ਅੱਗੇ ਕਿਸੇ ਦੇ ਘਰੇ ਬਰੀਡ ਜਾਊਗੀ ਜੇ ਕੱਟੀ ਆ ਜਾਂਦੀ ਆ। ਤੇ ਰਿਜ਼ਲਟ ਇਹ ਹੈਗਾ ਵੀ ਵੇਖੋ ਫੁੱਲ ਬਟਾ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਜੇਕਰ ਆਪਾਂ ਸਾਰਿਆਂ ਨੂੰ ਕਾਊਂਟ ਕਰ ਲਈਏ ਤੇ ਸਾਰਿਆਂ ਦੇ ਵਿੱਚੋਂ ਫੁੱਲ ਵੱਡੀ ਹਾਈਟ ਦੇ ਵਿੱਚ ਅਰਜਨ ਕੁੰਗੜ ਦੀ ਜਿਹੜੀ ਆ ਦੋਸਤੋ ਕੱਟੀ ਆ। ਠੀਕ ਆ। ਪਹਿਲੇ ਸੂਏ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਤੱਕ ਜਿਹੜੀ ਚਵਾਈ ਕਰਾਈ ਆ, ਹੁਣ ਵੀ ਬਾਰਾਂ ਕਿਲੋ ਦੁੱਧ ਥੱਲੇ ਮੌਜੂਦ ਆ ਪੰਜਵੇਂ ਛੇਵੇਂ ਮਹੀਨੇ ਦੇ ਦੌਰਾਨ। ਆਓ ਆਪਾਂ ਇੱਕ ਵਾਰੀ ਝੋਟੀ ਜਿਹੜੀ ਆ ਤੁਹਾਨੂੰ ਤੋੜ ਕੇ ਦਿਖਾਉਣੇ ਆ। ਖੋਲ ਲਈਏ ਵੀਰ ਜੀ।
ਠੰਡੀ ਸੀਲ ਪੂਰੀ ਹੈ ਜੀ, ਵੇਖੋ ਕੋਈ ਇਹਨੂੰ ਡਰ ਨਹੀਂ ਗਾ, ਗਾਲਾਂ ਕਰ ਰਹੀ ਹੈ ਆਪਣੇ ਹੁੰਦਿਆਂ, ਮੰਨ ਲਓ ਕੋਈ ਕੈਮਰੇ ਤੋਂ ਨਹੀਂ ਡਰਦੀ, ਕੁਛ ਨਹੀਂ।
ਬਿਲਕੁਲ ਜੀ ਬਿਲਕੁਲ। ਬਾਕੀ ਵੀਰ ਜੀ ਬਰੀਡ ਦਾ ਤੇ ਨਾਰਮਲ ਹਰ ਇੱਕ ਪਸ਼ੂ ਦਾ ਇਹੋ ਫਰਕ ਆ ਜੀ।
ਹਾਂਜੀ
ਠੀਕ ਆ। ਆਹ ਕਰੋ ਚੈੱਕ ਜੀ, ਬਿਲਕੁਲ ਪਤਲੀ ਜੀ ਚਮੜੀ ਆ ਦੋਸਤੋ, ਬਰੀਕ ਸਕਿਨ ਆ। ਤੇ ਕੱਦ ਕਾਠੀ ਹਜੇ ਮੈਂ ਪਹਿਲਾਂ ਜ਼ਿਕਰ ਕਰਤਾ, ਹਜੇ ਜਵਾਨ ਨਹੀਂ ਹੋਈ ਦੰਦੋਂ, ਛੇ ਦੰਦ ਆ ਹਜੇ। ਕੱਦ ਹੋ ਸਕਦਾ ਵੀ ਤੁਹਾਡੀ ਸੇਵਾ ਵੀਰ ਦੇ ਨਾਲ ਹੋਰ ਵੀ ਵਧੇਰੇ ਹੋਵੇ ਜਿਹੜਾ ਵੀਰ ਅੱਗੇ ਲੈ ਕੇ ਜਾਵੇਗਾ। ਬਾਕੀ ਹਵਾਨੇ ਦੀ ਸ਼ੇਪ ਵੇਖੋ ਤੇ ਪੂਰਾ ਤੁਸੀਂ ਥਣ ਥੁਣ ਦਾ ਜਿਹੜਾ ਦੋਸਤੋ ਸਾਈਜ਼ ਦੇਖੋ।
ਲਓ ਜੀ। ਤੇ ਬਾਕੀ ਅ, ਵੀਰ ਜਗਰਾਜ, ਇੱਕ ਗੱਲ ਹੈ ਵੀ ਜੇਕਰ ਮਾਝੇ ਦੀ ਆਪਾਂ ਗੱਲ ਕਰ ਲਈਏ ਤੇ ਨੀਲੀ ਰਾਵੀ ਦਾ ਗੜ੍ਹ ਹੀ ਮੰਨਿਆ ਜਾਂਦਾ, ਪਰ ਤੁਸੀਂ ਤਾਂ ਇੱਕ ਵੱਖਰਾ ਮੋਰਚਾ ਜਿਹੜਾ ਕਾਇਮ ਕਰਤਾ ਵੀ ਜਿਹੜਾ ਮੋਹਰਾ ਹੀ ਮੋਹਰਾ ਕਰਤੀ ਹੈ।
ਹਾਂਜੀ ਹਾਂਜੀ, ਇਹ ਤਾਂ ਹੈ। ਮੋਹਰਾ ਹੀ ਮੈਂ ਪਹਿਲੇ ਦਿਨੋਂ ਸ਼ੌਂਕ ਹੀ ਮੋਹਰਾ ਦਾ ਸੀ।
ਠੀਕ ਆ ਜੀ।
ਮੇਲਿਆਂ ਦੇ ਵਿੱਚ ਜਾਈਦਾ ਸੀ ਤੇ ਮੇਲਿਆਂ ਦੇ ਵਿੱਚ ਜ਼ਿਆਦਾਤਰ ਮੋਹਰਾ ਵਾਲੇ ਜਿਹੜੇ ਹਰਿਆਣੇ ਵਾਲੇ, ਉਹ ਪੰਜਾਬ ਨਾਲੋਂ ਮੰਨ ਲਓ ਵੀ ਜ਼ਿਆਦਾ ਆਉਂਦੇ ਉੱਥੇ।
ਬਿਲਕੁਲ।
ਤੇ ਉੱਥੇ ਮੋਹਰਾ ਦੇ ਝੋਟੇ ਮੱਝਾਂ ਵੇਖ ਵੇਖ ਕੇ ਫਿਰ ਮੋਹਰਾ ਦਾ ਹੀ ਮੰਨ ਲਓ ਵੀ ਇਹੀ ਸ਼ੌਂਕ ਜਾਗਿਆ ਕਿ ਇੱਕ ਮੱਝ ਹਰਿਆਣੇ 'ਚੋਂ ਲੈ ਕੇ ਆਈਏ ਤੇ ਆਪਦੀ ਬਰੀਡ ਤਿਆਰ ਕਰੀਏ।
ਕਰੀਏ।
ਹਾਂਜੀ ਹਾਂਜੀ, ਫਿਰ ਮੱਝ ਲੈ ਕੇ ਆਏ ਹਰਿਆਣੇ 'ਚੋਂ ਬਰੀਡ ਤਿਆਰ ਕਰਨ ਵਾਸਤੇ, ਸੀਮਨ ਵੀ ਹਰਿਆਣੇ 'ਚੋਂ ਲੈ ਕੇ ਆਉਂਦੇ ਰਹੇ ਹਾਂ ਜਾ ਕੇ, ਖੁਦ ਜਾ ਕੇ ਸੀਮਨ ਲੈ ਕੇ ਆਉਂਦੇ ਰਹੇ ਹਾਂ।
ਹੂੰ
ਹੁਣ ਵੀ ਮੰਨ ਲਓ ਕਿਸੇ ਵੀ ਵੀਰ ਨੂੰ ਇਹ ਵੀ ਗੱਲ ਆ ਵੀ ਨਾਲ ਆਪਾਂ ਇਹ ਵੀ ਦੱਸ ਦਿੰਦੇ, ਕਿਸੇ ਵੀ ਵੀਰ ਨੂੰ ਸੀਮਨ ਲਵਾਉਣਾ ਹੋਵੇ ਕੋਈ ਵੀ, ਕੋਈ ਵੀ ਜਿਹੜੇ ਸੀਮਨ ਦਾ ਵੀਰ ਕੋਈ ਨਾਂ ਲਊਗਾ, ਨੌਲੇਜ ਆ, ਉਹੀ ਸੀਮਨ ਆਪਣੇ ਕੋਲ ਉਪਲਬਧ ਹੋਊਗਾ।
ਬਿਲਕੁਲ।
ਆਪਾਂ ਮੰਨ ਲਓ ਵੀ ਇੱਥੋਂ ਪੰਦਰਾਂ ਵੀਹ ਕਿਲੋਮੀਟਰ ਦੇ ਘੇਰੇ ਦੇ ਵਿੱਚ ਕੰਮ ਕਰੀਦਾ ਆ ਵੈਟਨਰੀ ਦਾ, ਮੰਨ ਲਓ ਵੀ ਸੀਮਨ ਖੁਦ ਦੇ ਆਪਦੇ ਗਰੰਟੀ ਹੋਊਗੀ ਵੀ ਜਿਹੜਾ ਜਿਹੜਾ ਸੀਮਨ ਲੱਗਾ ਆ ਅਗਲੇ ਨੂੰ ਸੌ ਪਰਸੈਂਟ ਗਰੰਟੀ ਦੇਵਾਂਗੇ ਵੀ ਇਹੋ ਸੀਮਨ ਹੋਊਗਾ, ਭਾਵੇਂ ਡੀ ਐਨ ਏ ਟੈਸਟ ਕਰਾ ਲੇ ਕੋਈ ਵੀ।
ਹੂੰ ਜੀ। ਬਿਲਕੁਲ ਜੀ।
ਹਾਂਜੀ ਹਾਂਜੀ, ਬਾਕੀ ਮੰਨ ਲਓ ਵੀ ਤੁਹਾਡੇ ਸਾਹਮਣੇ ਹੀ ਆ।
ਬਿਲਕੁਲ। ਬਾਕੀ ਵੀਰ ਜੁਗਰਾਜ ਦੀ ਜਿਹੜੀ ਦੋਸਤੋ ਇੱਕ ਗੱਲ ਹੈਗੀ ਆ, ਠੀਕ ਆ, ਇੱਕ ਵੀ ਵੈਟਰਨਰੀ ਡਾਕਟਰ ਨੇ ਮਾਝੇ ਏਰੀਏ ਦੇ ਵਿੱਚ ਤਰਨਤਾਰਨ, ਪੱਟੀ, ਤੂਤ ਭੰਗਾਲਾ, ਵਲਟੋਹਾ, ਖੇਮਕਰਨ, ਠੀਕ ਆ, ਇੱਧਰ ਜਿੰਨਾ ਵੀ ਏਰੀਆ ਹੈਗਾ ਖਾਸ ਤੌਰ 'ਤੇ ਤੁਸੀਂ ਵੀਰ ਦੇ ਨਾਲ ਸੰਪਰਕ ਕਰ ਲਿਓ। ਜਿਹੋ ਜਿਹੀ ਬਰੀਡ ਬੇਸ਼ੱਕ ਆਪਣੇ ਘਰੇ ਬਣਾਈ ਆ, ਉਹੋ ਜਿਹੀ ਬਰੀਡ ਤੁਹਾਡੇ ਘਰੇ ਵੀ ਹੋਵੇਗੀ, ਠੀਕ ਆ। ਪਰ ਥੋੜ੍ਹੀ ਜਿਹੀ ਮਿਹਨਤ ਲੱਗਦੀ ਆ ਦੋਸਤੋ, ਮਿਹਨਤ ਸਟੈਪ ਬਾਏ ਸਟੈਪ ਜਿਹੜਾ ਇਸ ਆਪਾਂ ਸਟੇਜ 'ਤੇ ਆਉਂਦੇ ਆ, ਵੀ ਯਕਦਮ ਨਹੀਂ ਗਾ ਵੀ ਇੱਕ ਅੱਧੇ ਦਿਨ ਦੇ ਵਿੱਚ ਹੀ ਆਪਾਂ ਬਰੀਡ ਖੜ੍ਹੀ ਕਰ ਦਾਂਗੇ, ਸਮਾਂ ਲੱਗਦਾ। ਇੱਕ ਅੱਧੀ ਮੱਝ ਦੀ ਤੁਸੀਂ ਸਿਲੈਕਸ਼ਨ ਕਰ ਲਓ ਕਿਹੜੀ ਚੰਗੀ ਰ- ਅ, ਮਤਲਬ ਕਿ ਤੁਸੀਂ ਘਰੇ ਰੱਖਣੀ ਆ। ਜੇਕਰ ਤੁਸੀਂ ਸਪੋਜ਼ ਕਰਦੇ ਆ ਵੀ ਇਹੋ ਝੋਟੀ ਲੈ ਕੇ ਜਾਂਦੇ ਹੋ ਤੇ ਝੋਟੀ ਦੇ ਵਿੱਚੋਂ ਤੁਸੀਂ ਹੋਰ ਨਸਲਾਂ ਆਉਣ ਵਾਲੇ ਦਿਨਾਂ ਦੇ ਵਿੱਚੋਂ ਤੁਸੀਂ ਲੈ ਸਕਦੇ ਹੋ। ਇੱਕ ਸਾਈਡ 'ਤੇ ਕੋਹੇਨੂਰ ਦੀ ਕੱਟੀ ਖੜ੍ਹੀ ਆ ਜਿਹੜੀ ਇਸੇ ਦੀ ਹੈਗੀ ਆ ਪਹਿਲੀ ਲੈਕਟੇਸ਼ਨ ਦੀ, ਠੀਕ ਹੈ।
ਇੱਕ ਗੱਲ ਹੋਰ ਵੀ ਆ ਵੀਰ ਜੀ, ਮੈਂ ਇਹ ਵੀ ਗੱਲ ਵੀਰਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਜੇ ਮੰਨ ਲਓ ਕਿਸੇ ਨੂੰ ਨੌਲੇਜ ਨਹੀਂ ਵੀ ਆ ਬੁੱਲਾਂ ਬਾਰੇ, ਝੋਟਿਆਂ ਬਾਰੇ ਨੌਲੇਜ ਨਹੀਂ ਆ ਵੀ ਕਿਹੜੇ ਝੋਟੇ ਦਾ ਸੀਮਨ ਅਸੀਂ ਧਰਾਉਣਾ ਹੈ, ਮੰਨ ਲਓ ਵੀ ਮੈਂ ਆਪਦੀ ਖੁਦ ਆਪਦੀ ਗਰੰਟੀ ਦੇ ਸੀਮਨ ਰੱਖ ਕੇ ਆਊਂਗਾ।
ਹਾਂਜੀ ਹਾਂਜੀ
ਜੇ ਮੰਨ ਲਓ ਵੀ ਚੰਗੀ ਇੱਦਾਂ ਦੀ ਨਸਲ ਤਿਆਰ ਕਰਕੇ ਦੇਵਾਂਗੇ, ਕੋਈ ਵੀ ਵੀਰ ਆਪਣੇ ਤੋਂ ਸੀਮਨ ਰਖਾਉਂਦਾ, ਚਾਹੇ ਉਹਨੂੰ ਨੌਲੇਜ ਆ ਵੀਰ ਨੂੰ ਚਾਹੇ ਨਹੀਂ ਨੌਲੇਜ, ਆਪਾਂ ਆਪਦੇ ਵੱਲੋਂ ਪੂਰਾ ਆਪਦਾ ਸੌ ਪਰਸੈਂਟ ਦੇਵਾਂਗੇ ਵੀ ਉਹਨੂੰ ਚੰਗੇ ਤੋਂ ਚੰਗੇ ਸੀਮਨ ਲਾ ਕੇ ਦਿਆਂਗੇ, ਜਿਹੜਾ ਵੀ ਕੋਈ ਵੀਰ ਆਪਾਂ ਨੂੰ ਸੱਦਦਾ ਆ।
ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਹਾਂਜੀ ਹਾਂਜੀ।
ਬਾਕੀ ਦੋਸਤੋ ਤੁਸੀਂ ਵੀਰ ਜਗਰਾਜ ਦੇ ਨੰਬਰ 'ਤੇ WhatsApp 'ਤੇ ਤੁਸੀਂ ਫੋਟੋ ਪਾ ਦਿਆ ਕਰੋ ਮੱਝ ਦੀ ਝੋਟੀ ਦੀ, ਜਿਹੜਾ ਸੀਮਨ ਲਵਾਉਣਾ।
ਉਹ ਤੁਹਾਨੂੰ ਦੱਸ ਦੂਗਾ ਵੀ ਸੀਮਨ ਕਿਹੜਾ ਬੈਸਟ ਹੈਗਾ, ਮੋਹਰਾ ਦਾ ਕਿਹੜਾ ਬੈਸਟ ਸੀਮਨ ਤੁਸੀਂ ਲਵਾ ਸਕਦੇ ਹੋ, ਅਤੇ ਆਪਦੇ ਹੱਥੀਂ ਏ ਆਈ ਜਿਹੜੀ ਹੈਗੀ ਦੋਸਤੋ ਕਰਕੇ ਆਊਗਾ ਤੁਹਾਡੇ ਘਰ ਤੱਕ ਜਾ ਕੇ, ਠੀਕ ਆ। ਅਤੇ ਤੁਸੀਂ ਵੀ ਜਿਹੜਾ ਨਸਲ ਦੇ ਵਿੱਚ ਵਾਧਾ ਕਰੋ ਸਾਰੇ ਵੀਰ, ਮਾੜੇ ਦੋ ਢਾਈ ਤਿੰਨ ਸੌ ਚਾਰ ਸੌ ਵਾਲੇ ਟੀਕੇ ਦਾ ਖਹਿੜਾ ਛੱਡ ਕੇ ਕੋਈ ਇੱਕ ਹਜ਼ਾਰ ਪੰਦਰਾਂ ਸੌ ਦਾ ਇੱਕ ਵਾਰੀ ਆਪਾਂ ਟੀਕਾ ਲਵਾਉਣੇ ਤਾਂ ਦੋਸਤੋ ਉਹਦਾ ਮੁੱਲ ਆਪਾਂ ਨੂੰ ਮੁੜੂਗਾ ਜ਼ਰੂਰ, ਵੇਖਣ ਦੇ ਵਿੱਚ ਸਮਾਂ ਜਿਹੜਾ ਪੈ ਜਾਊਗਾ ਕੋਈ ਦੋ ਤਿੰਨ ਸਾਲ, ਪਰ ਆਪਣੇ ਘਰੇ ਇੱਕ ਬਰੀਡ ਜਿਹੜੀ ਆ ਚੰਗੀ ਪੈਦਾ ਹੋਵੇਗੀ ਅਤੇ ਆਪਾਂ ਵੀ ਜਿਹੜੇ ਬਰੀਡਰ ਕਹਾਉਣ ਦੇ ਲਾਇਕ ਬਣ ਜਾਵਾਂਗੇ ਸਾਰੇ ਵੀਰ। ਅਤੇ ਜਗਰਾਜ ਵੀਰ ਇਸ
ਵੀਰ ਜੀ, ਇੰਨਾ ਵੀ ਮੰਨ ਲਓ ਵੀ ਹਜ਼ਾਰ ਪੰਦਰਾਂ ਸੌ ਤੱਕ ਜਾਣ ਦੀ ਲੋੜ ਨਹੀਂ, ਆਪਾਂ ਮੰਨ ਲਓ ਵੀ ਪੰਜ ਛੇ ਸੌ ਰੁਪਈਏ ਦੇ ਵਿੱਚ ਸਿਰੇ ਦਾ ਜਿਹੜਾ ਹਰਿਆਣੇ ਦਾ ਸੀਮਨ ਹੋਊਗਾ ਆਪਾਂ ਲਾ ਕੇ ਦੇਵਾਂਗੇ।
ਜੀ
ਹਾਂਜੀ ਹਾਂਜੀ, ਪੰਜ ਛੇ ਸੌ ਰੁਪਈਏ ਦੇ ਵਿੱਚ।
ਪੰਜ ਛੇ ਸੌ ਦੇ ਵਿੱਚ।
ਹਾਂਜੀ ਹਾਂਜੀ, ਮੰਨ ਲਓ ਚਲੋ ਜੇ ਬਾਹਰ ਜ਼ਿਆਦਾ ਹੀ ਕੋਈ ਸ਼ੌਂਕ ਰੱਖਦਾ ਹੈ ਉਹਨੂੰ ਸੱਤ ਅੱਠ ਸੌ ਤੱਕ ਜਿਹੜਾ ਸਿਰੇ ਦਾ ਰੇਟ ਆ, ਮੰਨ ਲਓ ਵੀ ਮੋਹਰਾ ਦਾ, ਮੋਹਰਾ ਦੇ ਵਿੱਚ ਹਾਂਜੀ ਅੱਠ ਸੌ ਰੁਪਈਏ ਦੇ ਵਿੱਚ ਸਿਰੇ ਦਾ ਸੀਮਨ ਲੱਗਦਾ ਆ।
ਹੂੰ
ਆਪਾਂ ਪੰਜ ਛੇ ਸੌ ਤੱਕ, ਚਾਰ ਸੌ ਤੱਕ ਮੰਨ ਲਓ ਵੀ ਪੂਰਾ ਸਿਰੇ ਦਾ ਸੀਮਨ ਲਾ ਕੇ ਦੇਵਾਂਗੇ, ਗਰੰਟੀ ਵਾਲਾ ਜੀ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ
ਲਓ ਦੋਸਤੋ ਜ਼ਰੂਰ ਤੁਸੀਂ ਨੋਟ ਕਰ ਲਓ, ਠੀਕ ਆ। ਕੋਈ ਜ਼ਿਆਦਾ ਵੱਡਾ ਵਜਨ ਨਹੀਂ ਪੈਣਾ ਗਾ, ਬਿਲਕੁਲ ਜਾਇਜ਼ ਜਿਹਾ ਸੀਮਨ ਦਾ ਰੇਟ ਆ, ਉਹ ਵੀ ਵੀਰ ਨੇ ਡਿਕਲੇਅਰ ਕਰਤਾ, ਵਿੱਚ ਦੱਸਤਾ, ਕੋਈ ਲੁਕੋ ਛੁਪੋ ਵਾਲੀ ਗੱਲ ਨਹੀਂ ਹੈਗੀ ਵੀ ਇੰਨੇ ਸੌ ਦੇ ਦਿਓ ਇੰਨੇ, ਹੈ ਨਾ, ਤੇ ਪੈਦਾ ਹੋ।
ਹਾਂਜੀ।
ਅਤੇ ਜਗਰਾਜ ਵੀਰੇ ਇੱਕ ਇਸ ਝੋਟੀ ਦੀ ਕੀਮਤ ਕੀ ਰੱਖੀ ਆ, ਕਿੰਨੀ ਕੁ ਡਿਮਾਂਡ ਆ?
ਇਹਦੀ ਵੀਰ ਜੀ ਡਿਮਾਂਡ ਇੱਕ ਪੈਂਤੀ ਕਰਦੇ ਆ ਜੀ।
ਇੱਕ ਪੈਂਤੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਅਤੇ ਉਹਦੇ ਵਿੱਚੋਂ ਕੋਈ ਮਾਣ ਤਾਨ ਕਰ ਦਾਂਗੇ, ਕੋਈ ਵੀਰ ਦੂਰੋਂ ਆਉਂਦਾ ਹੈ ਅਤੇ ਉਹ ਪੂਰਾ ਮਾਣ ਤਾਨ ਕੀਤਾ ਜਾਊ।
ਹਾਂਜੀ ਠੀਕ ਹੈ ਜੀ, ਇੱਕ ਪੈਂਤੀ ਚੋਂ, ਠੀਕ ਆ ਜੀ।
ਹਾਂਜੀ ਹਾਂਜੀ, ਇੱਕ ਪੈਂਤੀ।
ਇੱਕ ਪੈਂਤੀ ਜਿਹੜੀ ਦੋਸਤੋ ਇਸ ਝੋਟੀ ਦੀ ਡਿਮਾਂਡ ਆ, ਠੀਕ ਆ। ਆਪ ਸਿਕੰਦਰ ਦੀ ਧੀ ਆ ਦੋਸਤੋ, ਸਿਕੰਦਰ ਦੀ ਧੀ ਆਪਾਂ ਤੁਹਾਨੂੰ ਦਿਖਾਈ ਆ, ਠੀਕ ਆ। ਅਤੇ ਸਿੰਕਦਰ Bull ਚੰਗੀ ਮਦਰ ਮਿਲਕ ਦਾ ਰਿਕਾਰਡ ਆ, ਉਸਦੀ ਮਦਰ ਦਾ ਮਿਲਕ ਰਿਕਾਰਡ ਜਿਹੜਾ ਛੱਬੀ ਕੋਈ ਛੱਬੀ ਚਾਰ ਸੌ ਤਿੰਨ ਸੌ ਗ੍ਰਾਮ ਜਿਹੜਾ ਦੋਸਤੋ ਮਿਲਕ ਹੈਗਾ। ਰਾ ਬੱਚਾ ਸਿਕੰਦਰ ਐਲ ਡੀ ਐਫ ਜਿਹੜੀ ਦੋਸਤੋ ਐਲ ਡੀ ਐਫ ਤੋਂ ਸਸਤਾ ਤੋਂ ਜਿਹੜਾ ਦੋਸਤੋ ਉਹ ਬੁੱਲ ਹੈਗਾ, ਠੀਕ ਆ। ਉਸੇ ਦੀ ਇਹ ਧੀ ਆ ਸਿਕੰਦਰ ਦੀ। ਜਿਸ ਵੀਰ ਨੇ ਦੋ ਪੈਸੇ ਵੱਧ ਲਾਉਣੇ ਆ, ਖਰਚ ਕਰਨੇ ਆ, ਠੀਕ ਆ ਜੀ, ਕੋਈ ਬਰੀਡ ਪਾਲਣਾ ਚਾਹੁੰਦਾ ਅਤੇ ਪਲੀ ਪਲਾਈ ਬਰੀਡ ਤੁਹਾਨੂੰ ਮਿਲ ਜਾਣੀ ਆ, ਚੰਗਾ ਮਿਲਕ ਰਿਕਾਰਡ ਹੋਵੇਗਾ। ਅੱਗੇ ਜਿਸ ਤੋਂ ਗੱਭਣਾ ਅਰਜਨ ਕੁੰਗੜ ਤੋਂ, ਉਹ ਵੀ ਵਾਧੇ ਬੰਦੀ ਇਹ ਹੈਗੀ ਵੀ ਅੱਗੇ ਜੇਕਰ ਬੱਚੀ ਆਉਂਦੀ ਹੈ, ਕੱਟੀ ਆਉਂਦੀ, ਫੀਮੇਲ ਆਉਂਦੀ ਆ, ਅਤੇ ਸੋਨੇ ਦੇ ਸੁਹਾਗੇ ਵਾਲੀ ਗੱਲ ਆ ਦੋਸਤੋ, ਤੁਹਾਡੀ ਕਿਸਮਤ ਆ, ਤੁਹਾਡਾ ਲੱਕ ਆ। ਅਤੇ ਜਗਰਾਜ ਵੀਰੇ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
ਆਪਣਾ ਨੰਬਰ ਹੈ ਜੀ ਚੁਰਾਸੀ ਦੋ ਪਝੱਤਰ ਦਸ ਇੱਕ ਸੌ ਸਤਾਰਾਂ।
ਠੀਕ ਹੈ ਜੀ,
ਹਾਂਜੀ ਹਾਂਜੀ, ਚੁਰਾਸੀ ਦੋ ਪਝੱਤਰ ਦਸ ਇੱਕ ਸੌ ਸਤਾਰਾਂ।
ਠੀਕ ਹੈ ਜੀ।
ਹਾਂਜੀ।
ਬਾਕੀ ਦੋਸਤੋ ਇੱਕ ਵਾਰ ਮੈਂ ਤੁਹਾਨੂੰ ਨੇੜੇ ਤੋਂ ਜ਼ਰੂਰ ਥਣ ਵਿਖਾ ਦਿੰਦਾ ਅਤੇ ਪਤਾ ਤੁਹਾਨੂੰ ਲੱਗ ਜਾਏਗਾ, ਠੀਕ ਹੈ ਜੀ। ਆਹ ਕਰੋ ਚੈੱਕ, ਠੀਕ ਹੈ ਜੀ। ਆਹ ਵੇਥਾਂ ਵਿਰਲਾ ਨੇ ਬਿਲਕੁਲ ਜਿਹੜਾ ਦੋਸਤੋ ਥਣ ਵੇਖੋ, ਮੋਟਾ ਥਣ ਬਿਲਕੁਲ ਹੱਥੀਂ ਚਵਾਈ ਵਾਲਾ ਥਣ ਆ, ਠੀਕ ਆ। ਇੱਕ ਵਾਰੀ ਘਰੇ ਆਣ ਕੇ ਭਰਾਵੋ ਵੇਖਿਓ ਜ਼ਰੂਰ, ਘਰੇ ਆਣ ਕੇ ਵੇਖਿਓ, ਬਾਕੀ ਪਸ਼ੂ ਵੀ ਵੀਰ ਦੇ ਤੁਸੀਂ ਵੇਖਿਓ। ਅਤੇ ਇਹ ਨਹੀਂ ਹੈਗਾ ਵੀ ਇਸ ਦੀ ਮਾਂ ਜਿਹੜੀ ਆਪਾਂ ਵੇਚਤੀ ਆ ਜਾਂ ਸੇਲ ਕਰਤੀ ਆ, ਪੂਰਾ ਰਿਕਾਰਡ ਵੀ ਰੱਖੀ ਬੈਠਾ, ਭੈਣਾਂ ਤੱਕ ਮਾਂ ਤੱਕ ਜਿੰਨੀਆਂ ਵੀ ਇਸ ਝੋਟੀ ਦੀਆਂ ਭੈਣਾਂ ਹੋਣਗੀਆਂ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਣਗੀਆਂ।
ਠੀਕ ਆ। ਵੀਡੀਓ ਚੰਗੀ ਲੱਗੀ ਤੇ ਦੋਸਤੋ ਵੀਡੀਓ ਨੂੰ ਹੋਰਾਂ ਅੱਗੇ ਫਾਰਮਰ ਵੀਰਾਂ ਤੱਕ ਜਿਹੜੀ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹੋਰ ਕਿਸਾਨ ਵੀਰਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ ਤੇ ਜਿਸ ਵੀਰ ਨੂੰ ਚੀਜ਼ ਦੀ ਲੋੜ ਹੋਵੇ, ਜ਼ਰੂਰਤ ਹੋਵੇ ਬਰੀਡ ਦੀ, ਬਰੀਡ ਦੇ ਉੱਪਰ ਕੰਮ ਕਰਨ ਦੀ, ਤੇ ਬਣੀ ਬੱਤਰੀ ਤੁਹਾਨੂੰ ਚੀਜ਼ ਮਿਲ ਜਾਣੀ ਹੈ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।